ਆ ਹੈਗਾ ਜੀ ਮਲੇਰਕੋਟਲੇ ਦਾ ਟਰੱਕ ਯੂਨੀਅਨ ਚੌਂਕ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਠੰਡੀ ਸੜਕ ਵੱਲ ਨੂੰ ਤੇ ਇੱਥੇ ਅਸੀਂ ਤੁਹਾਡੇ ਐਡੇ ਵੱਡੇ ਵੱਡੇ ਫਾਇਦੇ ਕਰਾਉਣੇ ਨੇ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਮਤਲਬ ਅਗਰ ਤੁਸੀਂ ਸ਼ੂਜ਼ ਲੈਣੇ ਨੇ ਤਾਂ 2 ਮਿੰਟ ਖੜ ਜਾਓ, ਜਿਹੜੇ ਭਾਅ ਦੇ ਵਿੱਚ ਤੁਸੀਂ ਆਮ ਦੁਕਾਨ ਤੋਂ ਸ਼ੂਜ਼ ਲਵੋਗੇ ਉਹ ਤੋਂ ਵੀ ਸਸਤੇ ਰੇਟ ਦੇ ਵਿੱਚ ਅਸੀਂ ਤੁਹਾਨੂੰ ਬ੍ਰਾਂਡਡ ਸ਼ੂਜ਼ ਲੈ ਕੇ ਦੇਣੇ ਨੇ। ਮਤਲਬ ਕਿਤੋਂ ਵੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਪਹਿਲਾਂ ਤਾਂ ਸ਼ੇਅਰ ਕਰ ਦਿਓ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਇੱਥੇ ਹੀ ਬਸ ਨਹੀਂ, ਹੋਰ ਵੀ ਫਾਇਦੇ ਮਿਲਣੇ ਨੇ। ਨਾਲ ਤੁਹਾਨੂੰ ਫ੍ਰੀ ਦੀਆਂ ਗਿਫਟਾਂ ਵੀ ਮਿਲਣੀਆਂ ਨੇ, ਉਹ ਕਿਵੇਂ ਮਿਲਣੀਆਂ ਨੇ ਉਹ ਵੀ ਦੱਸਦੇ ਹਾਂ। ਬਾਕੀ ਆਪਾਂ ਪਹੁੰਚ ਚੁੱਕੇ ਹਾਂ AtoZ store ਦੇ ਉੱਪਰ, ਆਜੋ ਫਿਰ ਦੱਸਦੇ ਹਾਂ ਕੀ ਸਕੀਮ ਲਾਈ ਹੈ ਜੀ ਇਹਨਾਂ ਨੇ।
ਅੱਜ ਅਸੀਂ ਤੁਹਾਡੇ ਵਾਸਤੇ ਵੀਡੀਓ ਨਹੀਂ ਬਾਈ, ਧਮਾਕਾ ਲੈ ਕੇ ਆਏ ਆ। ਤੁਸੀਂ ਸੇਲ ਤਾਂ ਬਹੁਤ ਵਾਰੀ ਸੁਣੀ ਹੋਣੀ ਆ, ਬਹੁਤ ਵੀਡੀਓ ਵਿੱਚ ਦੇਖੀ ਹੋਣੀ ਆ, ਪਰ ਅੱਜ ਜਿਹੜੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ ਸੇਲ ਦੇ ਉੱਪਰ ਸੇਲ। ਆਹ ਦੇਖੋ, AtoZ store ਵਾਲਿਆਂ ਦੀ ਹੋਲਡਿੰਗ ਆ, 60 ਤੋਂ ਲੈ ਕੇ 70% ਤੱਕ ਆਫ ਦਿੰਦੇ ਨੇ ਇਹ। ਪਰ ਹੁਣ ਇਹਨਾਂ ਨੇ ਸਟਾਕ ਕਲੀਅਰੈਂਸ ਸੇਲ ਲਾਤੀ, 60 ਤੋਂ 70 ਵਾਲੇ ਨੂੰ ਚੱਕ ਕੇ ਤੁਹਾਨੂੰ ਫਲੈਟ 70 ਦੇਤਾ ਵੀ 70% ਤੁਹਾਨੂੰ ਡਿਸਕਾਊਂਟ ਮਿਲਣਾ। ਕਿਹੜੀਆਂ ਕਿਹੜੀਆਂ ਆਈਟਮਾਂ ਤੇ ਮਿਲਣਾ ਉਹ ਵੀ ਤੁਹਾਨੂੰ ਦੱਸਦੇ ਆ। ਮਤਲਬ ਇਹਨਾਂ ਕੋਲੇ ਤੁਹਾਨੂੰ ਬ੍ਰਾਂਡ ਦੇ ਸ਼ੂ ਮਿਲਣੇ ਨੇ, ਬ੍ਰਾਂਡ ਦੇ ਇਹਨਾਂ ਕੋਲੇ ਕੱਪੜੇ ਮਿਲਣੇ ਨੇ, ਹੋਰ ਜਿਹੜੀਆਂ ਘਰ ਦੀਆਂ ਜ਼ਰੂਰਤ ਵਾਲੀਆਂ ਚੀਜ਼ਾਂ ਨੇ ਉਹ ਮਿਲਣੀਆਂ ਨੇ। ਬਾਕੀ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਆ ਜਿਹੜੇ ਇੱਥੋਂ ਦੇ ਹੈਗੇ ਨੇ ਓਨਰ ਗੋਲਡੀ ਬਾਈ, ਉਹਨਾਂ ਤੋਂ। ਆਜੋ ਫਿਰ ਚੱਲੀਏ ਤੇ ਸਾਰੀ ਗੱਲਬਾਤ ਉਹਨਾਂ ਨਾਲ ਕਰਦੇ ਆ। ਆ ਬੈਠੇ ਨੇ ਬਾਈ। ਹੋਰ ਵੀਰੇ, ਕੀ ਹਾਲ ਨੇ?
ਕੀ ਹਾਲ? ਹਾਂਜੀ ਹਾਂ, ਠੀਕ ਹੈ ਵੀਰ ਜੀ।
ਤੇ ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਲੈ ਕੇ ਆਉਂਦੇ ਰਹੇ ਹਾਂ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ। ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ।
ਹਾਂਜੀ ਬਿਲਕੁਲ ਜੀ।
ਤੇ ਵੀਰੇ, ਅੱਜ ਫਿਰ ਸੇਲ ਦੇ ਉੱਪਰ ਸੇਲ ਲਾਤੀ ਹੈ ਨਾ?
ਹਾਂਜੀ ਹਾਂ, ਕਲੀਅਰੈਂਸ ਸੇਲ ਆਈ ਹੈ ਵੀਰ ਜੀ, ਆਪਾਂ ਨੇ ਨਿਊ ਅਪਡੇਟ ਕਰਨੀ ਹੈ।
ਮਤਲਬ ਨਵੀਂ ਨਵੀਂ ਆਈਟਮਾਂ ਲੈ ਕੇ ਆਉਣੀਆਂ ਨੇ।
ਹਾਂਜੀ ਹਾਂ, ਉਦੋਂ ਪਹਿਲਾਂ ਆਪਾਂ ਕਲੀਅਰ ਕਰਨਾ ਹੈਗਾ ਸਟਾਕ, ਉਹਦੇ ਲਈ ਆਪਾਂ ਨੇ ਫੁੱਲ ਡਿਸਕਾਊਂਟ ਕਰਤਾ ਹੈਗਾ ਜੀ।
ਠੀਕ ਹੈ ਜੀ, ਡਿਸਕਾਊਂਟ ਵਧਾਤਾ ਪੂਰਾ, ਚੱਕਤਾ ਹੈ ਨਾ।
ਹਾਂਜੀ ਹਾਂ, ਅੱਗੇ ਆਪਾਂ 55% ਤੋਂ ਸਟਾਰਟ ਕਰਦੇ ਸੀ, ਜਿਵੇਂ ਸਕੈਚਰ ਦਾ ਸੀਗਾ ਜੀ 55% ਦੇ ਦਿੰਦੇ ਸੀ, ਐਡੀਦਾਸ ਵਗੈਰਾ ਦੇ 60 ਦੇ ਦਿੰਦੇ ਸੀ, 65 ਦੇ ਦਿੰਦੇ ਸੀ।
ਹੂੰ ਹੂੰ ਹੂੰ
ਹੁਣ ਸਾਡੇ ਕੋਲੋਂ ਜਾਨੀ ਕੋਈ ਵੀ ਆਰਟੀਕਲ ਚੱਕ ਲਓ, MRP check ਕਰ ਲਓ, 70% ਆਫ ਦਵਾਂਗੇ ਫਲੈਟ ਜੀ।
70% ਪੂਰੀ ਦੇਣੀ ਹੈ ਸਭ ਤੇ,
ਬਿਲਕੁਲ ਜੀ ਬਿਲਕੁਲ, ਕੋਈ ਮਰਜ਼ੀ ਕੰਪਨੀ ਦਾ ਹੋਵੇ, ਜਿਹੜਾ ਮਰਜ਼ੀ ਹੋਵੇ, MRP check ਕਰੋ, ਸਾਡੇ ਤੋਂ 70% ਡਿਸਕਾਊਂਟ ਲਵੋ, ਜਿਹੜਾ ਮਰਜ਼ੀ ਹੋਵੇ ਜੀ, ਚਾਹੇ ਨਾਈਕੀ ਦਾ ਹੋਵੇ, ਐਡੀਦਾਸ ਦਾ, ਸਕੈਚਰ ਦਾ। ਸਕੈਚਰ ਦੇ 15-20% ਤੋਂ ਡਿਸਕਾਊਂਟ ਨਹੀਂ ਹੁੰਦਾ ਆਨਲਾਈਨ, ਅਸੀਂ ਪਹਿਲਾਂ 55% ਦਿੰਦੇ ਸੀਗੇ, ਹੁਣ ਅਸੀਂ ਸਕੈਚਰ ਤੇ ਵੀ 70% ਡਿਸਕਾਊਂਟ ਦਵਾਂਗੇ ਜੀ, ਫਲੈਟ 70% ਜੀ।
ਮਤਲਬ 70% ਤਾਂ ਸਾਰਿਆਂ ਦੇ ਮਿਲਣਾ। ਅੱਗੇ ਜਿਹਤੇ ਆਪਾਂ 70 ਤੋਂ ਵੱਧ ਦਿੰਦੇ ਸੀ ਉਹਨਾਂ ਦੇ ਵੱਧ ਹੀ ਚੱਲੂਗਾ,
ਉਹਨਾਂ ਦੇ ਤਾਂ ਵੱਧ ਹੀ ਹੈ, ਜਿਵੇਂ ਰੈਡ ਟੇਪ ਦੇ ਜੀ, ਉਹਨਾਂ ਤੇ 85% ਤਾਂ ਦੇ ਹੀ ਰਹੇ ਹਾਂ ਜੀ ਅਸੀਂ।
85 ਦੇ ਰਹੇ ਆ ਉਹਦੇ ਤੇ।
ਹਾਂਜੀ, ਜਿਵੇਂ ਵਰਸਾਚੇ ਦਾ ਉਹ ਤੇ ਵੀ 85% ਦੇ ਰਹੇ ਹਾਂ, ਯਾਨੀ ਜਿਨ੍ਹਾਂ ਤੇ ਅਸੀਂ ਪਹਿਲਾਂ 60, 65 ਤੇ 55 ਦੇ ਰਹੇ ਸੀਗੇ, ਹੁਣ ਫਲੈਟ 70% ਡਿਸਕਾਊਂਟ ਕਰਤਾ।
ਠੀਕ ਹੈ ਜੀ,
ਜਿਹੜੀ ਮਰਜ਼ੀ ਕੰਪਨੀ ਦਾ ਹੋਵੇ ਚੱਕੋ, ਉਹਦੇ ਤੇ MRP check ਕਰੋ। ਸਾਡੀਆਂ MRP ਲਿਖੀਆਂ ਹੋਈਆਂ ਨੇ, ਕਈ ਕਹਿੰਦੇ ਨੇ ਭਾਈ ਤੁਹਾਡੀਆਂ ਆਪ ਲਿਖੀਆਂ ਹੋਈਆਂ ਨੇ। ਅੱਜ ਕੱਲ੍ਹ ਆਨਲਾਈਨ ਦਾ ਸਿਸਟਮ ਹੈ, ਤੁਸੀਂ ਮੋਬਾਈਲ ਤੇ ਚੈੱਕ ਕਰ ਸਕਦੇ ਹੋ, ਮੋਬਾਈਲ ਤੇ ਚੈੱਕ ਕਰਕੇ ਸਾਨੂੰ MRP check ਕਰਾ ਦਿਓ, ਅਸੀਂ 70% ਆਫ ਕਰਕੇ ਸ਼ੂ ਦੇਵਾਂਗੇ।
ਕੀ ਬਾਤ ਹੈ।
ਉਦੋਂ ਪਲੱਸ ਅਸੀਂ ਇੱਕ 1500 ਦੀ ਪਰਚੇਜ ਤੇ ਕੂਪਨ ਵੀ ਦੇਵਾਂਗੇ ਜੀ, ਉਹ ਤਾਂ ਸਾਨੇ ਸਕੀਮ ਚਲਾਈ ਹੋਈ ਹੈ, ਇਹਦੇ ਨਾਲ ਵੀ ਦੇਵਾਂਗੇ, ਇੱਕ 70% ਆਫ ਵੀ ਦੇਵਾਂਗੇ, ਨਾਲ 1500 ਦੀ ਪਲੱਸ ਤੋਂ ਪਰਚੇਜ ਦੇ ਨਾਲ ਕੂਪਨ ਵੀ ਦੇਵਾਂਗੇ ਜੀ।
ਮਤਲਬ ਡਬਲ ਫਾਇਦਾ ਹੋਣ ਵਾਲਾ ਹੈ।
ਬਿਲਕੁਲ ਜੀ ਬਿਲਕੁਲ।
ਦੇਖੋ, 70% ਆਫ ਤਾਂ ਦੋਸਤੋ ਤੁਹਾਨੂੰ ਮਿਲਣਾ ਹੀ ਮਿਲਣਾ। ਨਾਲ ਬਾਈ ਕਹਿੰਦੇ ਜਿਹੜਾ 1500 ਦੀ ਸ਼ਾਪਿੰਗ ਕਰੂਗਾ ਉਹਨੂੰ ਇੱਕ ਕੂਪਨ ਮਿਲਣਾ।
ਹਾਂਜੀ ਹਾਂ ਬਿਲਕੁਲ ਜੀ।
ਤੇ ਫੇਰ ਬਾਈ ਉਹ ਕੂਪਨ,
ਕੂਪਨ ਜਾਣੀ ਇੱਕ ਕੂਪਨ ਤਾਂ ਇੱਕ ਏਦਾਂ ਅਸੀਂ 100 ਕੂਪਨ ਪੂਰੇ ਹੋਏ ਤੇ ਦੋ ਸ਼ੂਜ਼ ਦੇ ਪੀਸ ਦਿਆ ਕਰਾਂਗੇ ਜੀ। 100 ਕੂਪਨ ਪੂਰਾ ਹੋ ਗਿਆ, ਦੋ ਫ੍ਰੀ ਦਿਆ ਕਰਾਂਗੇ।
ਮਤਲਬ ਦੋ ਜਿਹੜੇ ਲੱਕੀ ਹੋਣਗੇ ਜਿਨ੍ਹਾਂ ਦਾ ਡਰਾਅ ਨਿਕਲੂਗਾ, ਸ਼ੂ ਫ੍ਰੀ ਦਵਾਂਗੇ।
ਹਾਂਜੀ ਹਾਂਜੀ, 100 ਚੋਂ ਦੋ ਬੰਦਿਆਂ ਨੂੰ ਅਸੀਂ ਸ਼ੂ ਫ੍ਰੀ ਦਵਾਂਗੇ ਜੀ। 2000 ਤੋਂ ਪਲੱਸ ਰੇਟ ਹੋਊਗਾ ਉਹਨਾਂ ਦਾ ਸ਼ੂ ਦਾ ਜੀ, ਘੱਟ ਵਾਲਾ ਆਪਾਂ ਦੇਣੇ ਨਹੀਂ, 2000 ਤੋਂ ਪਲੱਸ ਰੇਟ ਦਾ ਹੋਊਗਾ ਜੀ।
ਠੀਕ ਹੈ ਜੀ, ਘੱਟ ਵਾਲਾ ਨਹੀਂ ਦੇਣਾ, ਮਤਲਬ ਬੰਦਾ ਆਪਦੀ ਪਸੰਦ ਦਾ ਵੀ ਲੈ ਸਕਦਾ।
ਹਾਂਜੀ ਹਾਂ, ਆਪਦੀ ਪਸੰਦ ਦਾ ਸ਼ੂ ਲੈ ਸਕਦਾ ਹੈਗਾ ਜੀ।
ਬਾਕੀ ਠੀਕ ਹੈ, ਤੇ ਬਾਕੀ ਆਪਾਂ ਇੱਕ ਵਾਰੀ ਨਿਗਾਹ ਮਾਰ ਲੈਂਦੇ ਹਾਂ ਬਾਈ, ਥੋੜਾ ਥੋੜਾ ਸਾਨੂੰ ਦੱਸ ਦਿਓ ਕਿਹੜੀ ਕਿਹੜੀ।
ਹਾਂਜੀ ਹਾਂ, ਜਿਹੜਾ ਮਰਜ਼ੀ ਸ਼ੂ ਲੈ ਸਕਦਾ ਹੈਗਾ ਜੀ। ਬਿਲਕੁਲ ਜੀ ਬਿਲਕੁਲ। ਆਹ ਦੇਖੋ ਸਰ, ਜਿਵੇਂ ਆਹ ਸਕੈਚਰ ਦੇ ਨੇ ਜੀ, ਆਹ ਦੇਖੋ ਤੁਸੀਂ ਆਹ ਆਰਟੀਕਲ ਦੇਖੋ ਸਕੈਚਰ ਦਾ, ਇਹ 9500 ਰੁਪਏ ਦਾ ਆਰਟੀਕਲ ਹੈ, ਆਨਲਾਈਨ 9000 ਦੇ ਕਰੀਬ ਹੈ, ਸਾਰੀ 5% ਡਿਸਕਾਊਂਟ ਹੈ। ਅੱਗੇ ਅਸੀਂ ਇਹਦੇ ਤੇ 55% ਡਿਸਕਾਊਂਟ ਦਿੰਦੇ ਸੀ, ਹੁਣ ਇਹਦੇ ਤੇ ਵੀ ਅਸੀਂ 70% ਡਿਸਕਾਊਂਟ ਦਵਾਂਗੇ। 9500 ਦਾ ਸਾਰੇ 1900 ਰੁਪਏ ਦਾ ਰਹਿ ਗਿਆ ਜੀ ਇਹ।
1900 ਰੁਪਏ ਦਾ ਰਹਿ ਗਿਆ, ਮਤਲਬ
ਹਾਂਜੀ, ਉਹ ਵੀ ਸਕੈਚਰ ਦਾ ਓਰੀਜਨਲ ਜੀ।
ਓਰੀਜਨਲ ਦੀ ਗਾਰੰਟੀ ਹੋਊਗੀ। ਬਾਈ ਕਹਿੰਦੇ ਜਿਹੜਾ ਪੀਸ ਓਰੀਜਨਲ ਹੈ ਦੇਖ ਲਓ, ਤੇ ਓਰੀਜਨਲ ਪੀਸ ਦੀ ਤੁਹਾਨੂੰ ਗਾਰੰਟੀ ਮਿਲਣੀ ਆ।
ਹਾਂਜੀ ਹਾਂ, ਓਰੀਜਨਲ। ਆ ਦੇਖੋ ਸਰ, ਆਹ 15,000 ਰੁਪਏ ਵਾਲਾ ਆਰਟੀਕਲ ਹੈ, ਇਹ ਵੀ ਹਾਂਜੀ ਸਕੈਚਰ ਦਾ ਹੀ ਹੈ, ਇਹ ਵੀ 10,000 ਤੋਂ ਪਲੱਸ ਹੈ, ਡਾਲਰਾਂ 'ਚ ਰੇਟ ਹੈ ਇਹਦਾ।
ਇਹ ਵੀ ਸਕੈਚਰ ਦਾ ਹੀ ਹੈ ਨਾ ਬਾਈ?
ਇਹ ਹੁਣ ਦੇਖ ਲਓ 15,000, 4500 ਰੁਪਏ ਦਾ ਰਹਿ ਗਿਆ ਜੀ ਸਿਰਫ।
ਠੀਕ ਹੈ ਜੀ, ਸਿੱਧਾ ਮਤਲਬ 70% ਉਡਾਤਾ ਇਹਦੇ ਤੋਂ ਬਾਈ।
70% ਆਫ ਆਪਾਂ ਨੇ ਹਰ ਤੇ ਦੇਣਾ ਹੀ ਦੇਣਾ ਜੀ। ਬਾਕੀ ਐ ਨਹੀਂ ਹੈਗਾ ਜਿਵੇਂ ਆਹ ਰੈਡ ਟੇਪ ਦੇ ਨੇ ਸਾਡੇ ਕੋਲ, ਗਰਲਿਸ਼ ਨੇ ਰੈਡ ਟੇਪ ਦੇ, ਅੱਗੇ ਅਸੀਂ ਇਹ ਰੈਡ ਟੇਪ 900 ਰੁਪਏ ਦਾ ਪੇਅਰ ਦਿੰਦੇ ਸੀਗੇ ਗਰਲਿਸ਼ ਦਾ, ਹੁਣ ਅਸੀਂ ਸਿਰਫ 800 ਰੁਪਏ ਦਾ ਦਵਾਂਗੇ ਜੀ।
ਠੀਕ ਹੈ ਜੀ, ਉਹਦੇ ਤੇ ਵੀ 100 ਰੁਪਇਆ ਹੋਰ ਡਿਸਕਾਊਂਟ ਕਰਤਾ।
ਹਾਂਜੀ ਹਾਂਜੀ, ਅੱਗੇ ਅਸੀਂ ਰੈਡ ਟੇਪ ਦਾ ਜਿਵੇਂ ਤੁਹਾਨੂੰ ਆਹ ਦਿਖਾਉਂਦੇ ਆ, ਜਿਵੇਂ ਜੈਂਟਸ ਦੇ ਆਪਾਂ ਰੈਡ ਟੇਪ ਦਿੰਦੇ ਸੀਗੇ 1050 ਰੁਪਏ ਦਾ ਦੇ ਰਹੇ ਸੀਗੇ ਜੀ, ਇਹਦੇ ਤੇ ਵੀ ਆਪਾਂ ਨੇ ਕਰਤਾ ਇਹ 950 ਰੁਪਏ ਦਾ ਪੇਅਰ ਦਵਾਂਗੇ ਰੈਡ ਟੇਪ ਦਾ, ਕੋਈ ਵੀ ਆਰਟੀਕਲ ਲੈ ਲਓ ਜੀ।
ਲੋ ਜੀ ਚੱਕੋ, ਹਰ ਚੀਜ਼ ਦੇ ਉੱਪਰ ਤੁਹਾਨੂੰ ਜਿਹੜਾ ਡਿਸਕਾਊਂਟ ਆ ਪਹਿਲਾਂ ਨਾਲੋਂ ਜ਼ਿਆਦਾ ਮਿਲਣਾ।
ਬਿਲਕੁਲ ਜੀ ਬਿਲਕੁਲ। ਬਾਕੀ ਫਲੈਟ ਤਾਂ ਆਪਾਂ ਨੇ 70% ਆਫ ਕਰ ਹੀ ਦਿੱਤਾ, ਨਾਈਕੀ ਦੇ, ਐਡੀਡਾਸ ਦੇ, ਕੋਈ ਮਰਜ਼ੀ ਆਰਟੀਕਲ ਚੱਕ ਲਓ, ਕਿਹੜਾ ਮਰਜ਼ੀ ਚੱਕ ਲਓ। ਆਹ ਦੇਖੋ ਇਹਨਾਂ ਦੇ ਤਾਂ ਆਪਾਂ ਪਹਿਲੇ ਹੀ ਆ, ਲੋਟੋ ਵਾਲੇ ਦੇ ਤਾਂ ਪਹਿਲੇ ਹੀ ਆਪਾਂ 80 ਤੋਂ ਪਲੱਸ ਡਿਸਕਾਊਂਟ ਦੇ ਰਹੇ ਹਾਂ ਜੀ। ਪਹਿਲੇ ਆਪਾਂ ਲੋਟੋ ਦਾ 600 ਰੁਪਏ ਦਾ ਪੇਅਰ ਦਿੰਦੇ ਸੀਗੇ, ਹੁਣ ਸਿਰਫ 500 ਰੁਪਏ ਦਾ ਦਵਾਂਗੇ ਜੀ।
500 ਰੁਪਏ ਦਾ ਲੋਟੋ ਕੰਪਨੀ ਦਾ
ਲੋਟੋ ਕੰਪਨੀ ਦਾ 500 ਰੁਪਏ ਦਾ ਕੋਈ ਵੀ ਆਰਟੀਕਲ ਜੀ, ਸਿਰਫ 500 ਰੁਪਏ ਦਾ ਜੀ। ਬਾਕੀ ਪਿਊਮਾ, ਨਾਈਕੀ, ਐਡੀਡਾਸ ਇਹ ਚੱਕੋਗੇ, MRP ਜਿਵੇਂ ਹੁਣ 3800 MRP ਹੈ ਜੀ, ਜੇ ਆਪਾਂ 70% ਡਿਸਕਾਊਂਟ ਕਰਦੇ ਹਾਂ 1150 ਰੁਪਏ ਦਾ ਰਹੇਗਾ ਜੀ ਸਾਰਾ। ਯਾਨੀ ਕੋਈ ਵੀ ਆਰਟੀਕਲ ਲੈ ਲਿਓ ਵੀਰੇ ਆਪਣੇ ਕੋਲੋਂ, ਕਿੱਥੋਂ ਮਰਜ਼ੀ ਚੱਕ ਲਿਓ, MRP ਤੋਂ 70% ਆਫ ਦਵਾਂਗੇ ਫਲੈਟ। ਇਹ ਹੈਗਾ ਆਪਣਾ 10 ਤਰੀਕ ਤੱਕ ਜੀ। ਨਾਲ ਅਸੀਂ ਇੱਕ ਕੂਪਨ ਦਵਾਂਗੇ ਜੀ, ਜਿਹਦੇ ਚ ਦੋ ਸ਼ੂਜ਼ ਬਿਲਕੁਲ ਫ੍ਰੀ ਦਵਾਂਗੇ ਜੀ।
ਫ੍ਰੀ ਦਵਾਂਗੇ, ਉਹ ਤੁਹਾਡੀ ਕਿਸਮਤ ਆ ਵੀ ਤੁਹਾਨੂੰ ਨਿਕਲ ਸਕਦਾ।
ਹਾਂਜੀ ਹਾਂ, ਸਾਰੇ ਬ੍ਰਾਂਡ ਹੈਗੇ ਨੇ ਆਪਣੇ ਕੋਲ, ਨਾਈਕੀ, ਐਡੀਡਾਸ, ਵੁੱਡਲੈਂਡ। ਅੱਗੇ ਅਸੀਂ ਵੁੱਡਲੈਂਡ ਦਾ ਆਰਟੀਕਲ 1500 ਰੁਪਏ ਦਾ ਦਿੱਤਾ ਜੀ, ਇਸ ਵਾਰ ਆਪਾਂ ਵੁੱਡਲੈਂਡ ਦਾ ਸਾਡੇ ਤੋਂ ਕੋਈ ਵੀ ਆਰਟੀਕਲ ਲੈ ਲਓ, ਸਿਰਫ ਤੇ ਸਿਰਫ 1200 ਰੁਪਏ ਦਾ ਦਵਾਂਗੇ ਜੀ, ਸਿਰਫ ਤੇ ਸਿਰਫ। ਬਾਕੀ ਸਾਡੇ ਕੋਲ ਫਾਰਮਲ ਸ਼ੂਜ਼ ਹੁੰਦੇ ਨੇ, ਇਹਨਾਂ ਤੇ ਵੀ ਆਪਾਂ ਨੇ ਦੇਖੋ ਬਾਟਾ ਦਾ ਆਰਟੀਕਲ ਚੈੱਕ ਕਰੋ ਤੁਸੀਂ, ਇਹਦੇ ਤੇ MRP check ਕਰੋ।
ਆਹ ਦੇਖੋ ਜੀ,
ਆ ਦੇਖੋ ਜੀ, 2500 MRP ਹੈ, ਇਹਦੇ ਜੇ 70% ਡਿਸਕਾਊਂਟ ਕਰਦੇ ਆ 750 ਦਾ ਰਹਿ ਗਿਆ।
750 ਦਾ ਰਹਿ ਗਿਆ।
ਆਹ ਦੇਖੋ ਸਰ, ਇੱਕ ਆਪਾਂ ਹੋਰ ਦਿਖਾਉਂਦੇ ਆ।
ਆਹ ਦੇਖੋ ਪੀਸ,
ਹਾਂਜੀ, ਇਹ ਵੀ ਦਿਖਾਉਂਦੇ ਆ। ਆਹ ਦੇਖੋ ਸਰ, ਆਹ ਬਾਟਾ ਦਾ ਆਰਟੀਕਲ ਚੈੱਕ ਕਰੋ ਜੀ, ਐਨ ਬਿਲਕੁਲ ਫਰੈਸ਼ ਆਰਟੀਕਲ ਹੈ ਜੀ। ਆਹ ਦੇਖੋ ਸਰ, ਇਹ ਪਰ ਸਾਡੇ ਕੋਲ 8 ਨੰਬਰ 'ਚ ਅਵੇਲੇਬਲ ਹੈ। ਇਹ 1000 ਰੁਪਏ ਦਾ ਆਰਟੀਕਲ ਹੈ, ਸਿਰਫ 300 ਰੁਪਏ ਦਾ ਦਵਾਂਗੇ ਜੀ, ਸਿਰਫ ਤੇ ਸਿਰਫ 300 ਰੁਪਏ ਦਾ ਜੀ।
ਓਕੇ, 300 ਰੁਪਏ ਦਾ, ਮਤਲਬ ਜਿਹਦੇ 8 ਨੰਬਰ ਆਉਂਦਾ ਬਾਈ, ਮੇਲਾ ਤੁਹਾਡੇ ਵਾਸਤੇ, ਲੁੱਟ ਕੇ ਲੈ ਜਾਓ।
ਇਹਦੇ 'ਚ ਸਿਰਫ ਸਾਡੇ ਕੋਲ 8 ਨੰਬਰ ਹੀ ਹੈ, 8 ਨੰਬਰ 'ਚ ਸਿਰਫ 300 ਰੁਪਏ ਦਾ ਬਾਟਾ ਦਾ ਓਰੀਜਨਲ ਪੀਸ ਹੈ ਜੀ। ਆਨਲਾਈਨ ਚੈੱਕ ਕਰ ਲਓ, ਸਕਰੀਨਸ਼ਾਟ ਲੈ ਕੇ, 1000 ਰੁਪਏ ਦਾ ਹੀ ਹੈ ਜੀ ਆਨਲਾਈਨ ਇਹ। ਬਾਕੀ ਹੋਰ ਵੀ ਸਾਡੇ ਕੋਲ ਜਿਵੇਂ ਆ ਸਲੀਪਰ ਹੋਇਆ ਸਾਡੇ ਕੋਲ ਨਾ, ਜਿਵੇਂ ਹੁਣ ਆ ਗਰਮੀਆਂ 'ਚ ਅੱਜ ਕੱਲ੍ਹ ਸਲੀਪਰ ਚੱਲਦੇ ਨੇ, ਇਹਦੇ 'ਚ ਜਿਹੜੀਆਂ ਤਾਂ ਓਰੀਜਨਲ ਨੇ ਉਹ ਅਸੀਂ 70% ਆਫ ਦਵਾਂਗੇ। ਸਾਡੇ ਕੋਲ ਇਹ 'ਚ ਫਸਟ ਕਾਪੀਆਂ ਵੀ ਨੇ ਜੀ, ਜਿਹੜੀ ਫਸਟ ਕਾਪੀ ਹੋਊਗੀ ਸਿਰਫ 200 ਰੁਪਏ ਦੀ ਦਵਾਂਗੇ ਜੀ।
ਉਹ 200 ਰੁਪਏ ਦੀ ਮਿਲਣੀ, ਠੀਕ ਹੈ,
ਆਹ ਸਲੀਪਰ ਸਾਰੇ 200 ਰੁਪਏ ਵਾਲੇ ਪਏ ਨੇ, ਜਿਹੜਾ ਮਰਜ਼ੀ ਚੱਕ ਲਓ। ਜਿਹੜਾ ਓਰੀਜਨਲ ਹੋਊਗਾ ਤਾਂ 70% ਆਫ ਹੋਊਗੀ, MRP ਜਿੰਨੀ ਮਰਜ਼ੀ ਹੋਵੇ, 1500 ਹੋਵੇ, 15,000 ਹੋਵੇ, 15,000 ਹੋਵੇ, ਯਾਨੀ 70% ਆਫ ਦਵਾਂਗੇ।
ਉਹ ਤਾਂ ਸਿੱਧਾ ਹੀ 70 ਮਿਲਣਾ।
ਹਾਂਜੀ ਹਾਂਜੀ, ਲੋਟੋ ਵਾਲਾ ਆਪਾਂ ਨੇ ਤੁਹਾਨੂੰ ਰੇਟ ਦੱਸ ਹੀ ਦਿੱਤੇ ਆ।
ਬਾਕੀ
ਦੇਖੋ ਲੋਟੋ ਦੇ ਆਰਟੀਕਲ ਜਾਨੀ ਆਪਾਂ ਇੱਕ ਦਿਖਾਇਆ, ਕਈ ਤਰ੍ਹਾਂ ਦੇ ਆਰਟੀਕਲ ਨੇ। ਆਹ ਦੇਖੋ ਕਿੰਨਾ ਸ਼ਾਨਦਾਰ ਆਰਟੀਕਲ ਹੈ, ਇਹ ਵੀ ਸਿਰਫ 500 ਰੁਪਏ ਦਾ ਜੀ।
MRP ਜੋ ਮਰਜ਼ੀ ਹੋਵੇ, MRP ਚਾਹੇ 5000 ਹੋਵੇ ਚਾਹੇ 3000 ਹੋਵੇ। ਜੋ ਆ ਦੇਖੋ, ਇਹਦੇ 2500 MRP ਹੈ ਜੀ।
ਮਤਲਬ 80 ਪਲੱਸ ਤੇ ਡਿਸਕਾਊਂਟ ਹੋ ਗਿਆ।
2500 MRP ਵਾਲਾ 80 ਤੋਂ ਵੀ ਪਲੱਸ ਡਿਸਕਾਊਂਟ ਹੋ ਗਿਆ ਜੀ। ਸਾਰਿਆਂ ਤੇ ਆਪਣੇ 70% ਦਾ ਫਲੈਟ ਡਿਸਕਾਊਂਟ ਦੇਣਾ ਹੈ। ਸਿਰਫ 10 ਤਰੀਕ ਤੱਕ ਹੈ ਜੀ, ਕਲੀਅਰੈਂਸ ਸੇਲ ਹੈ। ਉਸ ਤੋਂ ਬਾਅਦ ਆਪਾਂ ਨਿਊ ਅਪਡੇਟ ਕਰਾਂਗੇ, ਹੋਰ ਵੀ ਬਹੁਤ ਬਹੁਤ ਵਧੀਆ ਆਪਾਂ ਆਰਟੀਕਲ ਲੈ ਕੇ ਆਵਾਂਗੇ। ਬਾਕੀ ਸਾਡੇ ਕੋਲ ਫਸਟ ਕਾਪੀਆਂ ਵੀ ਹੈਗੀਆਂ ਨੇ। ਅੱਗੇ ਅਸੀਂ ਆ ਕਾਪੀ 1300 ਰੁਪਏ ਦਿੰਦੇ ਸੀਗੇ ਜੀ, ਸਾਡੇ ਕੋਲ ਇਹ ਕਾਪੀ ਹੁਣ ਸਿਰਫ 1000 ਰੁਪਏ ਦੀ ਦਵਾਂਗੇ ਜੀ। ਇਹਦੇ ਵਿੱਚ ਕਈ ਆ ਦੇਖ ਲਓ ਕਿੰਨੇ ਅਲੱਗ-ਅਲੱਗ ਆਰਟੀਕਲ, ਇਹ ਵੀ ਮਾਰਕੀਟ 'ਚ 2-2000 15-1500 ਦੇ ਵਿਕਦੇ ਨੇ ਜੀ, ਇਹ ਸਿਰਫ 1000 ਰੁਪਏ 'ਚ ਦਵਾਂਗੇ ਜੀ। ਬਾਕੀ ਓਰੀਜਨਲ ਸਾਡੇ ਕੋਲ 90% ਓਰੀਜਨਲ ਸਟਾਕ ਹੈ।
ਇਹ ਵੀ ਵਧੀਆ ਡਿਸਕਾਊਂਟ ਤੇ, ਮਤਲਬ
ਡਿਮਾਂਡ ਤੇ ਅਸੀਂ ਕਾਪੀਆਂ ਰੱਖੀਆਂ ਨੇ, ਕਦੇ ਪਹਿਲਾਂ ਕਾਪੀ ਨਹੀਂ ਸੀ ਰੱਖੀ। ਸਾਡੇ ਕੋਲ 90% ਓਰੀਜਨਲ ਹੀ ਸਟਾਕ ਹੈ ਜੀ। ਕੋਈ ਵੀ ਆਰਟੀਕਲ ਲੈ ਲਿਓ, MRP check ਕਰਾਈਓ, 70% ਆਫ ਹੈ ਜੀ, ਨਾਲ ਕੂਪਨ ਹੈ ਵਿਦ ਜੀ।
ਵਿਦ ਕੂਪਨ ਹੈ, ਮਤਲਬ ਡਬਲ ਡਬਲ ਟ੍ਰਿਪਲ ਟ੍ਰਿਪਲ ਫਾਇਦਾ ਹੋਣ ਵਾਲਾ।
ਹਾਂਜੀ ਹਾਂ, ਇਹ ਹੈਗੀ ਆਫਰ ਸਿਰਫ 10 ਤਰੀਕ ਤੱਕ ਜੀ।
ਮਤਲਬ 1 ਮਈ ਤੋਂ ਲੈ ਕੇ 10 ਮਈ ਤੱਕ ਆਫਰ ਆ ਤੁਹਾਨੂੰ ਇਹ।
ਬਿਲਕੁਲ ਜੀ, ਬਿਲਕੁਲ
ਇਸ ਕਰਕੇ ਜਲਦੀ ਤੋਂ ਜਲਦੀ ਆਓ ਤੇ ਮੌਕੇ ਦਾ ਜਿਹੜਾ ਹੈਗਾ ਫਾਇਦਾ ਉਠਾਓ। ਪਲੱਸ ਨਾਲ ਇਹ ਵੀ ਆ ਵੀ ਟਾਈਮ ਜਿਹਾ ਕੱਢ ਕੇ ਆਇਓ, ਕਿਉਂਕਿ ਆਈਟਮਾਂ ਬਹੁਤ ਨੇ ਇਹਨਾਂ ਕੋਲੇ। ਦੇਖਦੇ ਹੁਣ ਤੋਂ ਤੁਸੀਂ ਇੱਕ ਵਾਰੀ ਫੇਰ ਨੋਟ ਕਰ ਲਓ, ਇੱਕ ਤਾਂ ਤੁਹਾਨੂੰ 70% ਤੋਂ ਡਿਸਕਾਊਂਟ ਸ਼ੁਰੂ ਹੋਣਾ, 85 ਤੱਕ 90 ਤੱਕ ਵੀ ਜਾ ਸਕਦਾ। ਨੰਬਰ 2 ਤੇ ਤੁਹਾਡਾ ਕੂਪਨ ਪੈਣਾ, ਉਹਦੇ ਵਿੱਚ 2000 ਤੋਂ ਵੱਧ ਵਾਲਾ ਜਿਹੜਾ ਪੀਸ ਹੈ ਉਹ ਤੁਹਾਨੂੰ ਨਿਕਲ ਸਕਦਾ, 100 ਕੂਪਨ ਪੂਰੇ ਹੋਇਆਂ ਤੇ ਉਹ ਵੀ ਕੱਢਣਾ।
ਬਿਲਕੁਲ ਜੀ, ਬਿਲਕੁਲ ਜੀ।
ਤੇ 10 ਤਰੀਕ ਤੱਕ ਸੇਲ ਹੈ, ਵੱਧ ਤੋਂ ਵੱਧ ਇਹਦਾ ਫਾਇਦਾ ਉਠਾਓ। ਤੇ ਬਾਈ ਐਂਡ ਦੇ ਵਿੱਚ ਇਹ ਵੀ ਦੱਸ ਦਿਓ ਵੀ ਪਹੁੰਚਣਾ ਕਿੱਥੇ ਹੈ।
ਪਹੁੰਚਣਾ ਜੀ ਆਪਣਾ Malerkotla ਸ਼ਹਿਰ ਹੈ ਜੀ, Malerkotla ਮੇਨ ਰੋਡ ਤੇ ਟਰੱਕ ਯੂਨੀਅਨ ਹੈ, ਉੱਥੋਂ ਆਪਾਂ ਬੱਸ ਸਟੈਂਡ ਨੂੰ ਰੋਡ ਜਾਂਦੀ ਹੈ, ਠੰਡੀ ਸੜਕ ਵੱਜਦੀ ਹੈ, ਉਹਦੇ ਤੇ ਜੈਸ ਬੈਂਕ ਦੇ ਬਿਲਕੁਲ ਸਾਹਮਣੇ ਸਟੋਰ ਹੈ, AtoZ store ਹੈ ਜੀ, 4 ਮੰਜ਼ਲੀ ਸਟੋਰ ਹੈ। ਮੋਬਾਈਲ ਨੰਬਰ ਹੈਗਾ 98157 00137 ਜੀ। ਸਾਡੇ ਕੋਲ ਜਰੂਰ ਆਓ ਤਾਂ ਕਿ 10 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਫਾਇਦਾ ਹੋ ਸਕੇ। 70% ਤੋਂ ਡਿਸਕਾਊਂਟ ਸ਼ੁਰੂ ਹੁੰਦਾ ਜੀ, ਖਤਮ ਤਾਂ ਜਾ ਕੇ 90 ਤੱਕ ਹੋ ਜਾਂਦਾ ਜੀ। ਨਾਲ ਤਾਂ ਅਸੀਂ ਕੂਪਨ ਵੀ ਦਵਾਂਗੇ ਤੇ ਕੂਪਨ ਚੋਂ ਵੀ ਇਨਾਮ ਮਿਲਣਗੇ। ਮੰਨ ਲਓ ਜੇ ਤੁਸੀਂ 70% ਤੇ ਲੈਸ ਤੇ ਚੀਜ਼ ਲੈਂਦੇ ਹੋ, ਜੇ ਕੂਪਨ ਚੋਂ ਕੋਈ ਨਿਕਲਦਾ, ਫ੍ਰੀ ਵਰਗਾ ਹੀ ਕੰਮ ਹੋ ਜਾਣਾ ਜੀ। 90 90 95 95% ਡਿਸਕਾਊਂਟ ਹੋ ਜਾਣਾ।
ਮਤਲਬ ਫ੍ਰੀ ਵਾਲੀ ਚੀਜ਼ ਇਹ ਹੋ ਜਾਣੀ ਆ।
ਬਿਲਕੁਲ ਜੀ, ਬਿਲਕੁਲ ਜੀ।
ਸਹੀ ਗੱਲ ਹੈ। ਤੇ ਬਾਕੀ ਤਾਂ ਹੀ ਤੁਹਾਨੂੰ ਸਟਾਰਟਿੰਗ 'ਚ ਕਿਹਾ ਸੀ ਵੀ ਅੱਜ ਸੇਲ ਹੀ ਲੈ ਕੇ ਆਏ ਤੁਹਾਡੇ ਵਾਸਤੇ, ਧਮਾਕਾ ਲੈ ਕੇ ਆਏ ਆ। ਇਹੋ ਜਿਹਾ ਧਮਾਕਾ ਬਾਰ-ਬਾਰ ਨਹੀਂ ਆਉਂਦਾ ਹੁੰਦਾ, ਇਸ ਕਰਕੇ ਵਿਜ਼ਿਟ ਜ਼ਰੂਰ ਕਰੋ। ਬਾਕੀ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਜਲਦ ਮਿਲਾਂਗੇ। ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।